ਖਬਰ ਸੁਣ ਕੇ ਤੁਹਾਨੂੰ ਟੈਨਸ਼ਨ ਬਹੁਤ ਹੋਊਗੀ ਤੇ ਟੈਨਸ਼ਨ ਹੋਣੀ ਵੀ ਚਾਹੀਦੀ ਹੈ, ਕਿਉਂਕਿ ਖਬਰ ਹੀ ਐਸੀ ਹੈ। ਹੁਣ ਤੱਕ ਆਪਾਂ ਸਾਰੇ State Bank of India S B I ਤੇ ਬਹੁਤ ਭਰੋਸਾ ਕਰਦੇ ਹਾਂ। ਸਭ ਨੂੰ ਲੱਗਦਾ ਹੈ ਕਿ ਯਾਰ S B I 'ਚ ਜੇ ਪੈਸੇ ਜਮ੍ਹਾਂ ਕਰਾ ਦਈਏ ਫਿਰ ਕੋਈ ਟੈਨਸ਼ਨ ਨਹੀਂ, ਫਿਰ ਪੈਸੇ ਸੁਰੱਖਿਅਤ ਨੇ, ਸੇਫ ਨੇ। ਪਰ ਹੁਣ ਇੱਕ ਐਸੀ ਘਟਨਾ ਪੰਜਾਬ ਦੇ ਵਿੱਚ ਵਾਪਰੀ, ਵੱਡਾ ਸਵਾਲ ਖੜਾ ਹੋ ਗਿਆ ਕਿ ਕੀ ਹੁਣ S B I ਦੇ ਵਿੱਚ ਵੀ ਪੈਸੇ ਸੁਰੱਖਿਅਤ ਨਹੀਂ? ਉੱਥੇ ਵੀ ਲੋਕਾਂ ਦੇ ਪੈਸੇ ਗਾਇਬ ਹੋ ਸਕਦੇ ਨੇ, ਠੱਗੀ ਵੱਜ ਸਕਦੀ ਹੈ। ਬਿਲਕੁਲ, ਇਹ ਮਾਮਲਾ ਫਰੀਦਕੋਟ ਦੇ ਸਾਦਿਕ ਤੋਂ ਆਇਆ। ਜਿਹੜੀ ਸਟੇਟ ਬੈਂਕ ਆਫ ਇੰਡੀਆ the Sadiq branch ਹੈ, ਉੱਥੇ ਅੱਜ ਬਹੁਤ ਵੱਡਾ ਰੌਲਾ ਪਿਆ। ਸੈਂਕੜੇ ਲੋਕ ਉੱਥੇ ਲਾਈਨਾਂ 'ਚ ਲੱਗੇ, ਲੋਕਾਂ ਨੇ ਧਰਨਾ ਲਾਇਆ। ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ ਤੇ ਹੋਰ ਜਥੇਬੰਦੀਆਂ ਵੀ ਉੱਥੇ ਆਈਆਂ। ਮਾਮਲਾ ਕੀ ਸੀ? ਲੋਕ ਇਹ ਦੋਸ਼ ਲਾ ਰਹੇ ਨੇ, ਸੈਂਕੜੇ ਲੋਕ ਲੋਕ ਕਹਿ ਰਹੇ ਨੇ ਕਿ S B I bank the clerk ਸੈਂਕੜੇ ਲੋਕਾਂ ਦੇ ਤਕਰੀਬਨ ਪੰਦਰਾਂ ਕਰੋੜ ਰੁਪਏ ਲੈ ਕੇ ਉਹਨਾਂ ਦੇ ਖਾਤਿਆਂ ਚੋਂ ਗਾਇਬ ਕਰਕੇ ਤੇ ਫੁਰ ਹੋਇਆ। ਲੋਕ ਇਹ ਕਹਿ ਰਹੇ ਨੇ, ਕੋਈ ਕਹਿ ਰਿਹਾ ਕਿ ਅਸੀਂ ਐਫ ਡੀ ਕਰਾਈ ਸੀ ਤੇ ਹੁਣ ਬਾਅਦ ਦੇ ਵਿੱਚ ਅਸੀਂ ਪੈਸਾ ਕਢਾਇਆ ਕੋਈ ਨਹੀਂ, ਸਾਡੀ ਐਫ ਡੀ ਖਾਲੀ ਹੋਈ ਪਈ ਹੈ। ਕੋਈ ਕਹਿੰਦਾ ਜੀ ਅਸੀਂ ਐਫ ਡੀ ਕਰਾਈ ਸੀ, ਆਹ ਵੇਖੋ ਸਾਨੂੰ ਕਾਗਜ਼ ਦਿੱਤਾ ਹੋਇਆ, ਪਰ ਹੁਣ ਜਦੋਂ ਬੈਂਕ ਆਏ ਆ ਤਾਂ ਬੈਂਕ ਵਾਲੇ ਕਹਿੰਦੇ ਵੀ ਇਹ ਤਾਂ ਕਾਗਜ਼ ਹੀ ਤੁਹਾਨੂੰ ਨਕਲੀ ਦਿੱਤਾ ਹੋਇਆ ਕਲਰਕ ਨੇ, ਇਹ ਤਾਂ ਬੈਂਕ ਦਾ ਐਫ ਡੀ ਕਾਗਜ਼ ਹੀ ਨਹੀਂ ਹੈਗਾ। ਕੋਈ ਕਹਿ ਰਿਹਾ ਸੀ ਕਿ ਸਾਡੀ ਲਿਮਟ ਸੀ ਖੇਤੀ ਨਾਲ ਸੰਬੰਧਿਤ, ਉਹ ਅਸੀਂ ਜਮ੍ਹਾਂ ਕਰਾਈ ਸੀ, ਪਰ ਬਾਅਦ ਦੇ ਵਿੱਚ ਉਹਦੇ ਚੋਂ ਪੈਸੇ ਗਾਇਬ ਹੋਏ ਪਏ ਨੇ। ਇਸੇ ਤਰ੍ਹਾਂ ਕੱਲਾ ਕੌਣੀ ਪਿੰਡ ਦੇ ਲੋਕ ਕਹਿ ਰਹੇ ਆ ਵੀ ਢਾਈ ਤੋਂ ਤਿੰਨ ਕਰੋੜ ਰੁਪਈਆ ਤਾਂ ਸਾਡੇ ਕੱਲੇ ਪਿੰਡ ਦਾ ਹੀ ਇਸੇ ਤਰ੍ਹਾਂ ਗਾਇਬ ਹੋਇਆ। ਹੋਰ ਇਲਾਕੇ ਦੇ ਜਿਹੜੇ ਲੋਕ ਨੇ, ਹੁਣ ਤੱਕ ਜਿੰਨੇ ਕੁ ਖਾਤਿਆਂ ਦੀ ਪੁਸ਼ਟੀ ਹੋਈ ਹੈ, ਲੋਕ ਕਹਿੰਦੇ ਤਕਰੀਬਨ ਪੰਦਰਾਂ ਕਰੋੜ ਰੁਪਈਆ ਸੈਂਕੜੇ ਲੋਕਾਂ ਦਾ, ਕਿਸੇ ਦਾ ਦੋ ਲੱਖ, ਕਿਸੇ ਦਾ ਚਾਰ ਲੱਖ, ਕਿਸੇ ਦਾ ਸੱਤ ਲੱਖ। ਇੱਕ ਬੀਬੀ ਕਹਿੰਦੀ ਮੇਰਾ ਪੱਚੀ ਲੱਖ, ਕਹਿੰਦੀ ਬਾਈ ਲੱਖ ਐਫ ਡੀ ਸੀਗਾ ਤੇ ਢਾਈ ਲੱਖ ਦੀ ਲਿਮਟ ਸੀ। ਮਤਲਬ ਇੰਨੀ ਵੱਡੀ ਵੱਡੀ ਰਕਮਾਂ ਲੋਕ S B I ਤੇ ਭਰੋਸਾ ਕਰਕੇ, State Bank of Bank State Bank of India ਤੇ ਭਰੋਸਾ ਕਰਕੇ ਜਮ੍ਹਾਂ ਕਰਾਉਂਦੇ ਰਹੇ ਤੇ ਕਲਰਕ ਲੈ ਕੇ ਗਾਇਬ ਹੋਇਆ। ਤੇ ਅੱਜ ਜਦੋਂ ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ ਤੇ ਹੋਰ ਜਥੇਬੰਦੀਆਂ ਦੀ ਅਗਵਾਈ 'ਚ ਲੋਕਾਂ ਨੇ ਆ ਕੇ ਬੈਂਕ ਘੇਰਿਆ, ਤਾਂ ਫਿਰ ਬੈਂਕ ਦਾ ਜਿਹੜਾ ਰੀਜਨਲ ਮੈਨੇਜਰ ਹੈ ਉਹ ਉੱਥੇ ਆਇਆ।
ਆ ਕੇ ਫਿਰ ਲੋਕਾਂ ਦੇ ਨਾਲ ਲਿਖਤੀ ਵਾਅਦਾ ਕੀਤਾ ਗਿਆ। ਜਦੋਂ ਲੋਕਾਂ ਨੇ ਰੌਲਾ ਪਾਇਆ, ਰੌਲਾ ਵੱਡਾ ਪੈ ਗਿਆ, ਗੱਲ ਮੀਡੀਆ 'ਚ ਆ ਗਈ ਹੈ, ਤਾਂ ਫਿਰ ਜਿਹੜਾ ਬੈਂਕ ਦਾ ਉਹ ਇੱਕ ਬਹੁਤ ਵੱਡੇ ਏਰੀਆ ਦਾ ਇੰਚਾਰਜ ਹੈ, ਉਹਨੇ ਲਿਖਤੀ ਚਿੱਠੀ ਦੇ ਉੱਪਰ ਸਟੈਂਪ ਲਾ ਕੇ ਲੋਕਾਂ ਦੇ ਨਾਲ ਵਾਅਦਾ ਕੀਤਾ ਵੀ ਤੁਸੀਂ ਟੈਨਸ਼ਨ ਨਾ ਲਓ, ਅਸੀਂ ਥੋੜੇ ਦਿਨਾਂ ਦੇ ਵਿੱਚ ਹੀ ਤੁਹਾਡੇ ਪੈਸਿਆਂ ਦਾ ਮਾਮਲਾ ਹੱਲ ਕਰਾਂਗੇ, ਤੁਹਾਡੇ ਪੈਸੇ ਨਹੀਂ ਮਰਨ ਦਿੱਤੇ ਜਾਣਗੇ। ਭਾਵੇਂ ਇਹ ਭਰੋਸਾ ਦਿੱਤਾ ਗਿਆ, ਪਰ ਇਹਦੇ ਬਾਵਜੂਦ ਵੀ ਜਿਨ੍ਹਾਂ ਦੇ ਖਾਤੇ ਖਾਲੀ ਹੋ ਗਏ, ਜਿਨ੍ਹਾਂ ਦੇ ਪੈਸੇ ਗਾਇਬ ਹੋ ਗਏ, ਜਿਨ੍ਹਾਂ ਦੀਆਂ ਐਫ ਡੀਆਂ ਖਾਲੀ ਹੋ ਗਈਆਂ, ਜਿਨ੍ਹਾਂ ਦੇ ਜਮ੍ਹਾਂ ਕਰਾਏ ਪੈਸੇ ਲੱਭਦੇ ਨਹੀਂ ਪਏ, ਉਹ ਟੈਨਸ਼ਨ 'ਚ ਨੇ, ਉਹ ਪਰੇਸ਼ਾਨ ਨੇ। ਹੁਣ ਇੱਥੇ ਜ਼ਿੰਮੇਵਾਰੀ ਸਰਕਾਰ ਦੀ ਹੋਣੀ ਚਾਹੀਦੀ ਹੈ। ਸਿੱਧੀ ਸਾਫ਼ ਗੱਲ ਹੈ, ਜਦੋਂ ਵੀ ਕਿਸੇ ਵੀ ਬੈਂਕ 'ਚੋਂ, ਜਿੰਨੇ ਵੀ ਬੈਂਕ ਪ੍ਰਮਾਣਿਤ ਬੈਂਕ ਨੇ, ਉਹਨਾਂ 'ਚੋਂ ਲੋਕਾਂ ਦੇ ਪੈਸੇ ਗਾਇਬ ਹੋਣ, ਗੁੰਮ ਹੋਣ, ਤਾਂ ਸਿੱਧੀ ਜ਼ਿੰਮੇਵਾਰੀ ਸਰਕਾਰ ਦੀ ਹੋਣੀ ਚਾਹੀਦੀ ਹੈ। ਲੋਕਾਂ ਨੂੰ ਸਾਰੇ ਪੈਸੇ ਵਿਆਜ ਸਮੇਤ ਮਿਲਣੇ ਚਾਹੀਦੇ ਆ, ਕਿਉਂਕਿ ਸਰਕਾਰ ਨੇ ਬੈਂਕਾਂ ਦਾ ਭਰੋਸਾ ਲੋਕਾਂ ਤੇ ਬਣਾਇਆ। ਬੈਂਕ ਦੇ ਵਿੱਚ ਕੋਈ ਵੀ ਗਤੀਵਿਧੀ ਗਾਹਕ ਕਰਦਾ, ਪੈਸੇ ਜਮ੍ਹਾਂ ਕਰਾਉਣ ਦੀ, ਕਢਾਉਣ ਦੀ, ਏਟੀਐਮ ਵਰਤਣ ਦੀ, ਕੁਝ ਵੀ, ਉਹਦੇ ਤੇ ਪੈਸੇ ਲੱਗਦੇ ਆ, ਸਰਕਾਰ ਉਹਦੇ ਤੇ ਆਪਣੇ ਤੋਂ ਪੈਸੇ ਲੈਂਦੀ ਆ। ਤਾਂ ਫਿਰ ਸਰਕਾਰ ਦੀ ਗਰੰਟੀ ਕਿਉਂ ਨਹੀਂ ਹੋਣੀ ਚਾਹੀਦੀ? ਬੈਂਕ ਚਾਹੇ ਸਾਰਾ ਲੁੱਟਿਆ ਜਾਏ, ਕਲਰਕ ਜਾਂ ਅਫਸਰ ਰਲ ਮਿਲ ਕੇ ਛਕ ਜਾਣ, ਇਹਦੇ ਬਾਵਜੂਦ ਵੀ ਲੋਕਾਂ ਨੂੰ ਇੱਕ ਪੈਸੇ ਦੀ ਟੈਨਸ਼ਨ ਨਹੀਂ ਹੋਣੀ ਚਾਹੀਦੀ। ਇਹ ਸ਼ੋਰਟੀ, ਇਹ ਗਰੰਟੀ ਸਰਕਾਰਾਂ ਨੂੰ ਦੇਣੀ ਚਾਹੀਦੀ ਹੈ। ਤੇ ਦੂਜੀ ਗੱਲ, ਜਿਹੜੇ ਬੈਂਕ ਦੇ ਮੈਨੇਜਰ ਨੇ ਜਾਂ ਹੋਰ ਅਧਿਕਾਰੀ ਨੇ, ਉਹ ਆਪਣੇ ਕਲਰਕਾਂ ਤੇ ਹੋਰ ਜਿਹੜੇ ਕੈਸ਼ੀਅਰ ਨੇ ਜਾਂ ਹੋਰ ਨੇ, ਉਹਨਾਂ ਤੇ ਨਿਗਾਹ ਕਿਉਂ ਨਹੀਂ ਰੱਖਦੇ? ਦੂਜੇ ਤੀਜੇ ਦਿਨ ਸਭ ਕੁਝ ਚੈੱਕ ਕਿਉਂ ਨਹੀਂ ਹੁੰਦਾ? ਕੋਈ ਇੱਕ ਅੱਧਾ ਅਧਿਕਾਰੀ ਤਾਂ ਇਹੋ ਜਿਹਾ ਉੱਥੇ ਹੋਣਾ ਚਾਹੀਦਾ ਨਾ, ਜਿਹੜਾ ਚੈੱਕ ਰੱਖੇ, ਜਿਹੜਾ ਨਿਗਾਹ ਰੱਖੇ। ਬਹੁਤ ਕੁਝ ਭਾਰਤ ਦੇ ਵਿੱਚ ਰੱਬ ਭਰੋਸੇ ਚੱਲਦਾ, ਅੱਖਾਂ ਮੀਟ ਕੇ ਚੱਲਦਾ। ਇਹੀ ਕਾਰਨ ਹੈ ਇੱਥੇ ਨੀਰਵ ਮੋਦੀ ਵਰਗੇ ਹਜ਼ਾਰਾਂ ਕਰੋੜ ਲੈ ਕੇ ਤੇ ਗਾਇਬ ਹੋ ਗਏ, ਫੁਰਰ ਹੋ ਗਏ। ਇੱਥੇ ਮੇਹੁਲ ਚੌਕਸੀ ਵਰਗੇ ਹਜ਼ਾਰਾਂ ਕਰੋੜ ਲੈ ਕੇ ਬੈਂਕਾਂ ਦਾ ਤੇ ਫੁਰਰ ਹੋ ਗਏ, ਅੱਜ ਤੱਕ ਉਹਨਾਂ ਦਾ ਕੁਝ ਹੋ ਨਹੀਂ ਸਕਿਆ। ਇਸੇ ਕਰਕੇ ਹੀ ਬਹੁਤ ਸਾਰੇ ਜਿਹੜੇ ਹੋਰ ਨੇ ਉਹਨਾਂ ਨੂੰ ਮੂੰਹ ਪੈ ਜਾਂਦਾ ਹੈ, ਉਹਨਾਂ ਨੂੰ ਵੀ ਐ ਆ ਜਾਂਦਾ ਵੀ ਜੇ ਉਹਨਾਂ ਵੱਡਿਆਂ ਦਾ ਕੁਝ ਨਹੀਂ ਹੋਇਆ, ਆਪਾਂ ਤਾਂ ਪੰਦਰਾਂ ਵੀਹ ਕਰੋੜ ਹੀ ਕਰਨ ਲੱਗੇ ਆ, ਫਿਰ ਸਾਡਾ ਕੀ ਹੋ ਜੂ। ਸੋ ਸਰਕਾਰਾਂ ਦੀ ਇਹ ਲਾਜ਼ਮੀ ਜ਼ਿੰਮੇਵਾਰੀ ਹੈ ਕਿ ਉਹ S B I ਹੋਵੇ, ਪੰਜਾਬ ਨੈਸ਼ਨਲ ਬੈਂਕ ਹੋਵੇ, ਜਿੰਨੀਆਂ ਵੀ ਬੈਂਕਾਂ ਨੇ, ਉਹਨਾਂ ਸਾਰਿਆਂ ਦੀ ਗਰੰਟਰ ਸਰਕਾਰ ਹੋਣੀ ਚਾਹੀਦੀ ਹੈ। ਲੋਕ ਉੱਥੇ ਪੈਸਾ ਜਮ੍ਹਾਂ ਕਰਾਉਣ, ਸੋਨਾ ਜਮ੍ਹਾਂ ਕਰਾਉਣ, ਕੁਝ ਵੀ ਕਰਾਉਣ, ਤਾਂ ਲੋਕਾਂ ਨੂੰ ਉਹਦਾ ਫਿਕਰ ਨਹੀਂ ਹੋਣਾ ਚਾਹੀਦਾ। ਤੇ ਜੇ ਸਰਕਾਰ ਇਹ ਗਰੰਟੀਆਂ ਨਹੀਂ ਲੈ ਸਕਦੀ ਤੇ ਸਰਕਾਰ ਨੂੰ ਬੈਂਕ ਬੁੰਕ ਫਿਰ ਬੰਦ ਕਰ ਦੇਣੇ ਚਾਹੀਦੇ ਨੇ। ਫਿਰ ਲੋਕਾਂ ਦੀ ਮਿਹਨਤ ਦੀ, ਖੂਨ ਪਸੀਨੇ ਦੀ ਕਮਾਈ ਭਰੋਸੇ ਬਣਾ ਕੇ ਬੈਂਕਾਂ 'ਚ ਜਮ੍ਹਾਂ ਨਹੀਂ ਕਰਵਾਉਣੀ ਚਾਹੀਦੀ। ਸਰਕਾਰ ਇਹ ਕਹਿੰਦੀ ਹੈ ਕਿ ਗਰੰਟੀਆਂ ਹਨ, ਹੈਗੀਆਂ ਨੇ, ਪਰ ਜਦੋਂ ਫਿਰ ਐਸੀ ਘਟਨਾ ਵਾਪਰਦੀ ਹੈ ਤਾਂ ਜਿਵੇਂ ਹੁਣ ਬੈਂਕ ਨੇ ਲੋਕਾਂ ਨੂੰ ਨੱਬੇ ਦਿਨ ਦਾ ਸਮਾਂ ਲਿਆ ਕਿ ਨੱਬੇ ਦਿਨ ਦੇ ਵਿੱਚ ਅਸੀਂ ਤੁਹਾਡੇ ਪੈਸੇ ਤੁਹਾਡੇ ਖਾਤੇ ਸਹੀ ਕਰ ਦਿਆਂਗੇ, ਫਿਰ ਸਮਾਂ ਨੱਬੇ ਦਿਨ ਦਾ ਕਿਉਂ? ਕੀ ਸਰਕਾਰ ਨੰਗ ਤਾਂ ਨਹੀਂ ਹੋ ਗਈ? ਪੰਦਰਾਂ ਕਰੋੜ ਹੈ ਨਹੀਂ ਸਰਕਾਰ ਕੋਲੇ? ਇੱਥੇ ਹਜ਼ਾਰਾਂ ਲੱਖਾਂ ਕਰੋੜਾਂ ਰੋਜ਼ਾਨਾ ਟੈਕਸ ਇਕੱਠਾ ਹੁੰਦਾ, ਤਾਂ ਉੱਥੇ ਪੰਦਰਾਂ ਕਰੋੜ ਕਿੰਨੀ ਕੁ ਰਕਮ ਆ? ਪੰਜ ਮਿੰਟਾਂ 'ਚ ਵੈਰੀਫਾਈ ਹੋ ਕੇ ਜਿਨ੍ਹਾਂ ਕੋਲ ਬੈਂਕ ਦੀ ਰਸੀਦ ਹੈ ਐਫ ਡੀ ਕਰਾਉਣ ਦੀ, ਜਮ੍ਹਾਂ ਕਰਾਉਣ ਦੀ, ਜਿਨ੍ਹਾਂ ਕੋਲ ਪ੍ਰੂਫ ਨੇ, ਉਹਨਾਂ ਦੇ ਪੰਜਾਂ ਮਿੰਟਾਂ 'ਚ ਖਾਤਿਆਂ 'ਚ ਪੈਸੇ ਆ ਸਕਦੇ ਨੇ। ਲੋਕ ਫਿਰ ਟੈਨਸ਼ਨ 'ਚ ਕਿਉਂ ਰੱਖੇ ਜਾਣ? ਲੋਕ ਟੰਗੇ ਕਿਉਂ ਜਾਣ? ਲੋਕਾਂ ਨੂੰ ਪਰੇਸ਼ਾਨ ਕਿਉਂ? ਜਿਨ੍ਹਾਂ ਦੇ ਪੈਸੇ ਗਾਇਬ ਹੋਏ ਨਾ, ਉਹਨਾਂ ਨੂੰ ਅੱਜ ਰੋਟੀ ਨਹੀਂ ਚੰਗੀ ਲੱਗ ਰਹੀ। ਰੋਏ ਆ ਲੋਕ ਉੱਥੇ, ਪੂਰੇ ਪਸੀਨਿਆਂ ਨਾਲ ਭਿੱਜੇ ਪਏ ਸੀ ਵੀ ਯਾਰ ਪਤਾ ਨਹੀਂ ਬਣਨਾ ਕੀ ਹੈ। ਅਸੀਂ ਉਸ ਦੇਸ਼ 'ਚ ਰਹਿੰਦੇ ਹਾਂ ਜਿੱਥੇ ਇੱਕ ਲੱਖ ਰੁਪਈਆ ਕਮਾਉਣ ਲੱਗਿਆਂ ਵੀ ਲੋਕਾਂ ਦੀ ਜ਼ਿੰਦਗੀ ਬੀਤ ਜਾਂਦੀ ਹੈ, ਜਿੱਥੇ ਬਹੁਤ ਔਖੀਆਂ ਕਮਾਈਆਂ ਨੇ। ਹੁਣ ਕਈ ਕਹਿਣਗੇ ਲੱਖ ਰੁਪਈਆ ਜ਼ਿੰਦਗੀ ਤਾਂ ਨਹੀਂ ਬੀਤਦੀ। ਜਿੰਨਾ ਮਜ਼ਦੂਰ ਵਰਗ ਹੈ, ਲੱਖ ਰੁਪਈਆ ਉਹਨਾਂ ਨੇ ਜੋੜਨਾ ਹੋਵੇ ਨਾ, ਤਾਂ ਵੀਹ ਵੀਹ ਪੱਚੀ ਪੱਚੀ ਸਾਲਾਂ 'ਚ ਉਹਨਾਂ ਤੋਂ ਲੱਖ ਰੁਪਈਆ ਨਹੀਂ ਜੁੜਦਾ, ਲੱਖ ਰੁਪਈਆ ਨਹੀਂ ਜੁੜਦਾ। ਤਾਂ ਫਿਰ ਜ਼ਿੰਦਗੀ ਬੀਤੀ ਕਿ ਨਾ? ਤੇ ਭਾਰਤ ਦੇਸ਼ ਦੇ ਅਠਾਈ ਸੂਬਿਆਂ ਦੇ ਵਿੱਚ ਸੱਤਰ ਤੋਂ ਵੱਧ ਫੀਸਦੀ ਆਬਾਦੀ ਜਿਹੜੀ ਆ ਉਹ ਮਜ਼ਦੂਰ ਹੈ, ਉਹ ਬਹੁਤ ਭੈੜੀ ਹਾਲਤ 'ਚ ਹੈ। ਤਾਂ ਫਿਰ ਆਪੇ ਲੱਖ ਰੁਪਈਆ ਜੋੜਨ ਦੇ ਵਿੱਚ ਜ਼ਿੰਦਗੀ ਬੀਤਦੀ ਹੈ ਕਿ ਨਹੀਂ ਬੀਤਦੀ? ਜਮ੍ਹਾਂ ਤਾਂ ਬੰਦਾ ਉਹੀ ਪੈਸਾ ਕਮਾਊ ਜਿਹੜਾ ਉਹ ਥੋੜਾ ਬਹੁਤ ਬੱਚਤ ਕਰ ਕਰਕੇ ਜੋੜੂਗਾ। ਲੋਕ ਇੱਥੇ ਆਪਣੇ ਖਾਣੇ ਪੀਣੇ, ਖੁਸ਼ੀਆਂ ਚਾਵਾਂ ਤੇ ਕੱਟ ਲਾ ਕੇ ਵੀ ਔਖੀ ਸੌਖੀ ਵੇਲੇ ਲਈ ਪੈਸਾ ਥੋੜਾ ਬਹੁਤ ਬਚਾਉਂਦੇ ਨੇ। ਇਸ ਕਰਕੇ ਕਿਉਂਕਿ ਇੱਥੇ ਨਾ ਤਾਂ ਇਲਾਜ ਮੁਫਤ ਹੈ ਨਾ ਵਧੀਆ, ਜੇ ਕੋਈ ਬਿਮਾਰ ਹੋ ਜਾਏ ਇਲਾਜ ਮਹਿੰਗਾ ਬਹੁਤ ਹੈ। ਤਾਂ ਫਿਰ ਇੱਥੇ ਲੱਖਾਂ ਹਜ਼ਾਰਾਂ ਲੋਕ ਚੰਗਾ ਇਲਾਜ ਟਾਈਮ ਸਿਰ ਨਾ ਮਿਲਣ ਕਰਕੇ, ਟਾਈਮ ਸਿਰ ਪੈਸੇ ਨਾ ਬਣਨ ਕਰਕੇ ਇਲਾਜ ਖੁਣੋਂ ਮਾਰੇ ਜਾਂਦੇ ਨੇ। ਇਸੇ ਕਰਕੇ ਗਰੀਬ ਤੋਂ ਗਰੀਬ ਬੰਦਾ ਵੀ ਥੋੜੀ ਬਹੁਤ ਬਚਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਭੁੱਖਾ ਰਹਿ ਕੇ, ਆਪਣੀਆਂ ਜ਼ਰੂਰੀ ਲੋੜਾਂ ਤੇ ਕੱਟ ਲਾ ਕੇ। ਤੇ ਜੇ ਬੈਂਕਾਂ ਦੇ ਵਿੱਚ ਐਦਾਂ ਹੋਣਾ ਜਿਵੇਂ ਆ ਕਲਰਕ ਫੁਰਰ ਹੋਇਆ, ਤਾਂ ਫਿਰ ਇਹ ਬਹੁਤ ਚਿੰਤਾਜਨਕ ਗੱਲ ਹੈ। ਬੈਂਕ ਨੇ ਲੋਕਾਂ ਨੂੰ ਸ਼ਿਓਰਟੀ ਦਿੱਤੀ ਹੈ, ਇਹ ਗੱਲ ਚੰਗੀ ਹੈ, ਪਰ ਜਿੰਨੀ ਜਲਦੀ ਹੋ ਸਕੇ ਬੈਂਕ ਨੂੰ ਲੋਕਾਂ ਦੀ ਭਰਪਾਈ ਕਰ ਦੇਣੀ ਚਾਹੀਦੀ ਹੈ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।